Patiala ਦੇ ਵਿੱਚ ਅੱਜ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵੱਡੀ ਲੀਡਰਸ਼ਿਪ ਪਹੁੰਚ ਰਹੀ ਹੈ ਤੇ ਉੱਥੇ ਹੀ ਸਾਬਕਾ MLA ਜਿਹੜੇ ਮਦਨ ਲਾਲ ਜਲਾਲਪੁਰ ਉਹ ਵੀ ਪਹੁੰਚੇ ਨੇ।
ਮੈਂ ਮਾਫੀ ਚਾਹੁੰਦਾ ਸ੍ਰੀ ਸੁਭਾਸ਼ ਬਾਂਸਲ ਸਾਹਿਬ ਤੋਂ ਮਾਫੀ ਚਾਹਾਂਗੇ, ਦਲਵਿੰਦਰ ਸੰਧੂ ਸਾਹਿਬ ਤੋਂ ਤੇ ਹਰਦੀਪ ਟਿਵਾਣਾ ਜੀ ਸਾਡੇ ਜਨਰਲ ਸੈਕਟਰੀ ਨੇ ਯੂਥ congress ਦੇ, ਉਹਨਾਂ ਤੋਂ ਵੀ
MLA ਸਾਹਿਬ ਪਹੁੰਚੇ ਹੋ ਇੱਥੇ ਅੱਜ ਧਰਮਵੀਰ ਗਾਂਧੀ ਦੇ, ਪਹਿਲੇ ਦੇ ਮਨਮੁਟਾਵ ਸੀ ਤੇ ਹੁਣ ਕਿਸ ਤਰ੍ਹਾਂ ਹੈ?
ਮੇਰੇ ਨਾਲ ਕੋਈ ਮਨ ਮਟਾਉ ਨਹੀਂ ਰਿਹਾ ਧਰਮਵੀਰ ਗਾਂਧੀ ਦਾ।
ਮਾਫੀ ਚਾਹੁੰਦੇ ਹਾਂ। ਕਰਨਲ ਗੋਇਲ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ।
ਮੈਂ ਤਾਂ ਆਪ ਚਾਹੁੰਦਾ ਸੀ ਧਰਮਵੀਰ ਗਾਂਧੀ ਨੂੰ ਟਿਕਟ ਮਿਲੇ। ਮੈਂ 3-4 ਮਹੀਨੇ ਪਹਿਲਾਂ ਆਪ ਇਹਨਾਂ ਦੇ ਘਰ ਗਿਆ ਤੇ ਇਹਨੂੰ ਕਿਹਾ ਸੀ ਸਾਡੀ ਪਾਰਟੀ ਦਾ ਕੈਂਡੀਡੇਟ ਬਣ, ਤੇ ਚਲੋ ਇਹਨੇ ਪਹਿਲਾਂ ਨਹੀਂ ਮੰਨਿਆ, ਹੁਣ ਰਾਹੁਲ ਗਾਂਧੀ ਨਾਲ ਮੰਨ ਗਿਆ ਤੇ ਸਾਨੂੰ ਬਹੁਤ ਫਾਇਦਾ ਹੋਊਗਾ ਇਸ ਕੈਂਡੀਡੇਟ ਦਾ, ਜਿਹਨੂੰ ਲੋਕ ਵੋਟ ਪਾਉਣ ਨੂੰ ਸਾਰੇ ਤਿਆਰ ਨੇ।
ਤੋਂ ਸਾਡੇ ਦਰਮਿਆਨ ਮੌਜੂਦ ਨੇ ਸਰਦਾਰ ਸਾਹਿਬ ਰਣਜੀਤ ਸਿੰਘ ਜੀ ਗਰੇਵਾਲ ਸਾਹਿਬ, ਜੋ ਸਾਡੇ ਪਹਿਲਾ ਸੰਦੀਪ ਜੀ ਨੂੰ ਨੂੰ ਦੇਖਦੇ ਨੇ
ਵੱਧ ਚੜ੍ਹ ਕੇ ਲੋਕ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣਗੇ।
ਨੌਜਵਾਨ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ।
ਵਿਧਾਇਕ ਆਪਣੇ ਲਾਲ ਸਿੰਘ ਜੀ ਦੇ ਇੱਥੇ ਪੁਰਾਣੇ ਜਿਹੜੇ 50 ਸਾਲ ਤੋਂ congress ਦੀ ਸੇਵਾ ਕਰਦੇ ਹੋਏ, ਪਰ ਅੱਜ ਨਜ਼ਰ ਨਹੀਂ ਆ ਰਹੇ ਇੱਥੇ।
ਤੇ ਮਾਫੀ ਚਾਹੁੰਦੇ ਹਾਂ ਡਾਕਟਰ ਰਾਜਕੁਮਾਰ ਜੀ ਬਟਾਲਾ ਸਾਹਿਬ ਤੋਂ ਵੀ। ਤੇ ਮੈਂ ਇੱਕ ਗੱਲ ਜ਼ਰੂਰ ਹੈ, ਚਾਹੇ ਭਾਵੇਂ ਪ੍ਰੋਟੋਕਾਲ ਦੇ ਖਿਲਾਫ ਜਾਂਦੀ ਹੈ ਇਹ ਗੱਲ, ਹਲਕੇ ਦੇ ਬਾਰੇ ਗੱਲ ਕਰਨੀ ਸੀ, ਮੈਂ ਮਾਫੀ ਚਾਹੁੰਦਾ, ਥੋੜਾ ਸਮਾਂ ਦੇਣਾ ਚਾਹੂੰਗਾ ਵੀ।
ਦੇਖੋ, ਲਾਲ ਸਿੰਘ ਤਗੜੇ ਕੈਂਡੀਡੇਟ ਸੀ, ਵਧੀਆ ਕੈਂਡੀਡੇਟ ਸੀ, ਲੋਕਾਂ ਦੀ ਪਸੰਦ ਵੀ ਸੀ, ਪਰ ਅਸੀਂ ਵੀ ਚਾਹੁੰਦੇ ਲਾਲ ਸਿੰਘ ਨੂੰ ਟਿਕਟ ਮਿਲੇ, ਪਰ ਰਾਹੁਲ ਗਾਂਧੀ ਨੇ ਧਰਮਵੀਰ ਗਾਂਧੀ ਨੂੰ ਚੁਣਿਆ, ਕੋਈ ਸਮਝ ਸੋਚ ਕੇ ਚੁਣਿਆ ਹੋਊਗਾ, ਪਰ ਅਸੀਂ ਚਾਹੁੰਦੇ ਲਾਲ ਸਿੰਘ ਨੂੰ ਟਿਕਟ ਮਿਲੇ।
ਜੋਗਿੰਦਰ ਕਾਲਕਾ ਜੀ ਨੂੰ ਮੈਂ ਚਾਹੁੰਦਾ ਕਿ 2 ਮਿੰਟ ਵਾਸਤੇ ਬਾਰੇ ਜ਼ਰੂਰ ਵਿਚਾਰਨਾ ਚਾਹਣਗੇ।
ਮਤਲਬ ਕਿ ਲਾਲ ਸਿੰਘ ਜੀ ਦੇ ਦਿਲ 'ਚ ਹਜੇ ਵੀ ਇੱਕ ਮਨਮੁਟਾਵ ਹੈਗਾ ਕਿ ਇੱਥੇ ਨਹੀਂ ਪਹੁੰਚੇ ਤਾਂ?
ਜੋਗਿੰਦਰ ਕਾਲਕਾ ਜੀ।
ਨਹੀਂ, ਦੇਖੋ, ਇਹ ਤਾਂ ਹੁੰਦਾ ਹੀ ਹੈ, ਜਿਸ ਬੰਦੇ ਨੇ ਮਿਹਨਤ ਕਰੀ ਹੋਵੇ ਤਾਂ ਉਹ ਹੀ ਦੱਸ ਸਕਦਾ।
ਬਹੁਤ ਹੀ ਸਤਿਕਾਰਯੋਗ ਸਾਡੇ
ਮੈਂ ਤਾਂ ਮਿਲਿਆ ਨਹੀਂ ਹੋਣਾ ਇਹਨਾਂ ਦਿਨਾਂ 'ਚ, ਉਹ ਇਸ ਬਾਰੇ ਤਾਂ ਉਹੀ ਗੱਲ ਕਰ ਸਕਦੇ, ਮੈਂ ਨਹੀਂ ਕਰ ਸਕਦਾ।
ਨਿਰਪੱਖ ਜਰਨੈਲ, ਪੰਜਾਬ ਦੀ ਆਵਾਜ਼, ਸਾਡੇ ਹਲਕੇ ਦੇ ਇੰਚਾਰਜ ਹਰਿੰਦਰਪਾਲ ਸਿੰਘ ਸ਼ਾਲੀਮਾਰ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬਨੌੜਾ ਸਾਹਿਬ ਵਿਸ਼ਨੂੰ ਸ਼ਰਮਾ
ਹੁਣ ਤੁਸੀਂ ਪਟਿਆਲੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮਾਂ ਨੂੰ ਦੇਖਣ ਨੂੰ ਅੱਗੇ ਜਿਹੜੇ ਨਹੀਂ ਹੋਏ ਹੈਗੇ ਦੇਖੋਗੇ ਕਿ ਕਰਵਾਉਣਗੇ?
ਦੇਖੋ, ਜਿਹੜੀਆਂ ਕਮੀਆਂ ਰਹੀਆਂ, ਕੰਮ 5 ਸਾਲਾਂ 'ਚ ਬਹੁਤ ਹੋਏ, ਪਰ ਅੱਗੇ ਜਿਹੜੀ ਕਸਰ ਰਹੀ ਹੈ ਦੁਬਾਰਾ ਸਰਕਾਰ ਬਣੂਗੀ ਫਿਰ ਪੂਰੇ ਕਰਾਂਗੇ।
ਜੀ, ਸਾਡੇ ਪਟਿਆਲੇ ਦੇ ਇੰਚਾਰਜ ਲੁਧਿਆਣਾ ਸਿੰਘ ਜੀ, ਸਾਡੇ ਸ਼ੁਕਰਾਨੇ ਦੇ ਇੰਚਾਰਜ ਸੰਦੀਪ ਸਿੰਗਲਾ ਜੀ, ਔਰ ਸਾਡੀਆਂ ਸਾਰੀਆਂ ਮਾਵਾਂ ਭੈਣਾਂ ਰਜਿੰਦਰਪਾਲ ਸਿੰਘ ਰਿੱਕੀਵਾਲ ਜੀ,
ਹੁਣ ਤਾਂ ਹਲਕੇ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਤੁਹਾਡਾ ਘਨੌਰ ਹਲਕਾ, ਉਧਰ ਰੈਲੀ ਵਗੈਰਾ ਕਰਾਓਗੇ ਹੁਣ?
ਅਸੀਂ 3 ਤਰੀਕ ਦਾ ਸਮਾਂ ਰੱਖਿਆ 3 ਵਜੇ ਦਾ।
ਔਰ ਜਿੰਨੇ ਸਾਡੇ ਅੱਗੇ ਮੰਚ ਤੇ ਬੈਠੇ ਸਾਹਮਣੇ ਸਾਡੇ ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ
ਗਾਂਧੀ ਜੀ ਪਹੁੰਚ ਰਹੇ, ਬੀਬੀ ਭੱਠਲ ਆ ਰਹੀ ਹੈ, ਪ੍ਰਤਾਪ ਬਾਜਵਾ ਆ ਰਿਹਾ, ਸਾਰੇ ਲੀਡਰ ਪਹੁੰਚਣਗੇ।
ਸਾਬਕਾ MLA Dharamvir ਗਾਂਧੀ ਦੇ ਹੱਕ ਦੇ ਵਿੱਚ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਕਿ ਇੱਥੇ ਵੱਡਾ ਇਕੱਠ ਜਿਹੜਾ Patiala ਦੇ ਵਿੱਚ ਹੈ ਤੇ ਦੇਖਣ ਨੂੰ ਮਿਲ ਰਿਹਾ ਧਰਮਵੀਰ ਗਾਂਧੀ ਦੇ ਵਿੱਚ ਅਸੀਂ ਹੱਕ ਦੇ, ਪਰ ਅਸੀਂ ਚਾਹੁੰਦੇ ਸੀ ਕਿ ਲਾਲ ਸਿੰਘ ਨੂੰ ਟਿਕਟ ਮਿਲੇ, ਪਰ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਹੈਗੇ ਧਰਮਵੀਰ ਗਾਂਧੀ ਨੂੰ ਜਿਹੜੀ ਹੈ ਟਿਕਟ ਦੇ ਦਿੱਤੀ ਗਈ।
ਮੈਂਬਰ ਔਰ ਜਿੰਨੇ ਵੀ ਸਾਡੇ ਆਗੂ ਮੌਜੂਦ ਨੇ, ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ 2 ਮਿੰਟ ਦਾ ਟਾਈਮ ਲੈਣਾ ਤੁਹਾਡਾ ਤੇ ਮੈਂ ਤੁਹਾਡੇ ਨਾਲ ਗੱਲ ਦਿਲ ਦੀ ਸਾਂਝੀ ਕਰਨੀ ਚਾਹੁੰਦਾ ਕਿ ਜਿਹੜੀ ਇਹ ਵੋਟ ਹੈ ਪਾਰਲੀਮੈਂਟ ਦੀ ਆਪਾਂ ਪਾਣੀ ਹੈ, ਇਹ ਵੋਟ ਕਿਉਂ ਪਾਣੀ ਹੈ ਤੇ ਕਿਹਨੂੰ ਪਾਣੀ ਹੈ, ਸਿਰਫ ਇੱਕੋ ਮੇਰਾ ਸਵਾਲ ਹੈ।
ਤਸਵੀਰ ਹੈ ਤੁਸੀਂ ਦੇਖ ਰਹੇ ਹੋ, ਵੱਡਾ ਇਕੱਠ ਹੈ ਇੱਥੇ ਦੇਖਣ ਨੂੰ ਮਿਲ ਰਿਹਾ। ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਤੇ ਲਾਲ ਜਿਹੜੇ ਹੈਗੇ Madan Lal Jalalpur ਵੀ ਇੱਥੇ ਪਹੁੰਚੇ ਹੋਏ ਨੇ ਤੇ ਹੋਰ ਲੀਡਰਸ਼ਿਪ ਜਿਹੜੇ ਲਾਲ ਸਿੰਘ ਦੀ ਗੱਲ ਕੀਤੀ ਜਾਏ ਉਹ ਕੋਈ ਵੀ ਇੱਥੇ ਨਹੀਂ ਪਹੁੰਚਿਆਗਾ।
ਅੱਜ ਲੜਾਈ punjab ਦੀ ਲੜਾਈ ਨਹੀਂ, punjab ਦੀ ਕੋਈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, MLA ਦੀ ਚੋਣ ਨਹੀਂ ਹੋ ਰਹੀ।
Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
ਅੱਜ ਲੜਾਈ ਹੈ ਹਿੰਦੁਸਤਾਨ।
Patiala ਦੇ ਵਿੱਚ ਅੱਜ ਧਰਮਵੀਰ ਗਾਂਧੀ ਦੇ ਹੱਕ ਦੇ ਵਿੱਚ ਵੱਡੀ ਲੀਡਰਸ਼ਿਪ ਪਹੁੰਚ ਰਹੀ ਹੈ ਤੇ ਉੱਥੇ ਹੀ ਸਾਬਕਾ MLA ਜਿਹੜੇ ਮਦਨ ਲਾਲ ਜਲਾਲਪੁਰ ਉਹ ਵੀ ਪਹੁੰਚੇ ਨੇ।
ਮੈਂ ਮਾਫੀ ਚਾਹੁੰਦਾ ਸ੍ਰੀ ਸੁਭਾਸ਼ ਬਾਂਸਲ ਸਾਹਿਬ ਤੋਂ ਮਾਫੀ ਚਾਹਾਂਗੇ, ਦਲਵਿੰਦਰ ਸੰਧੂ ਸਾਹਿਬ ਤੋਂ ਤੇ ਹਰਦੀਪ ਟਿਵਾਣਾ ਜੀ ਸਾਡੇ ਜਨਰਲ ਸੈਕਟਰੀ ਨੇ ਯੂਥ congress ਦੇ, ਉਹਨਾਂ ਤੋਂ ਵੀ
MLA ਸਾਹਿਬ ਪਹੁੰਚੇ ਹੋ ਇੱਥੇ ਅੱਜ ਧਰਮਵੀਰ ਗਾਂਧੀ ਦੇ, ਪਹਿਲੇ ਦੇ ਮਨਮੁਟਾਵ ਸੀ ਤੇ ਹੁਣ ਕਿਸ ਤਰ੍ਹਾਂ ਹੈ?
ਮੇਰੇ ਨਾਲ ਕੋਈ ਮਨ ਮਟਾਉ ਨਹੀਂ ਰਿਹਾ ਧਰਮਵੀਰ ਗਾਂਧੀ ਦਾ।
ਮਾਫੀ ਚਾਹੁੰਦੇ ਹਾਂ। ਕਰਨਲ ਗੋਇਲ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ।
ਮੈਂ ਤਾਂ ਆਪ ਚਾਹੁੰਦਾ ਸੀ ਧਰਮਵੀਰ ਗਾਂਧੀ ਨੂੰ ਟਿਕਟ ਮਿਲੇ। ਮੈਂ 3-4 ਮਹੀਨੇ ਪਹਿਲਾਂ ਆਪ ਇਹਨਾਂ ਦੇ ਘਰ ਗਿਆ ਤੇ ਇਹਨੂੰ ਕਿਹਾ ਸੀ ਸਾਡੀ ਪਾਰਟੀ ਦਾ ਕੈਂਡੀਡੇਟ ਬਣ, ਤੇ ਚਲੋ ਇਹਨੇ ਪਹਿਲਾਂ ਨਹੀਂ ਮੰਨਿਆ, ਹੁਣ ਰਾਹੁਲ ਗਾਂਧੀ ਨਾਲ ਮੰਨ ਗਿਆ ਤੇ ਸਾਨੂੰ ਬਹੁਤ ਫਾਇਦਾ ਹੋਊਗਾ ਇਸ ਕੈਂਡੀਡੇਟ ਦਾ, ਜਿਹਨੂੰ ਲੋਕ ਵੋਟ ਪਾਉਣ ਨੂੰ ਸਾਰੇ ਤਿਆਰ ਨੇ।
ਸਾਡੇ ਦਰਮਿਆਨ ਮੌਜੂਦ ਨੇ ਸਰਦਾਰ ਸਾਹਿਬ ਰਣਜੀਤ ਸਿੰਘ ਜੀ ਗਰੇਵਾਲ ਸਾਹਿਬ, ਜੋ ਸਾਡੇ ਪਹਿਲਾ ਸੰਦੀਪ ਜੀ ਨੂੰ ਨੂੰ ਦੇਖਦੇ ਨੇ
ਵੱਧ ਚੜ੍ਹ ਕੇ ਲੋਕ ਧਰਮਵੀਰ ਗਾਂਧੀ ਨੂੰ ਵੋਟਾਂ ਪਾਉਣਗੇ।
ਨੌਜਵਾਨ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ, ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ।
ਵਿਧਾਇਕ ਆਪਣੇ ਲਾਲ ਸਿੰਘ ਜੀ ਦੇ ਇੱਥੇ ਪੁਰਾਣੇ ਜਿਹੜੇ 50 ਸਾਲ ਤੋਂ congress ਦੀ ਸੇਵਾ ਕਰਦੇ ਹੋਏ, ਪਰ ਅੱਜ ਨਜ਼ਰ ਨਹੀਂ ਆ ਰਹੇ ਇੱਥੇ।
ਤੇ ਮਾਫੀ ਚਾਹੁੰਦੇ ਹਾਂ ਡਾਕਟਰ ਰਾਜਕੁਮਾਰ ਜੀ ਬਟਾਲਾ ਸਾਹਿਬ ਤੋਂ ਵੀ। ਤੇ ਮੈਂ ਇੱਕ ਗੱਲ ਜ਼ਰੂਰ ਹੈ, ਚਾਹੇ ਭਾਵੇਂ ਪ੍ਰੋਟੋਕਾਲ ਦੇ ਖਿਲਾਫ ਜਾਂਦੀ ਹੈ ਇਹ ਗੱਲ, ਹਲਕੇ ਦੇ ਬਾਰੇ ਗੱਲ ਕਰਨੀ ਸੀ, ਮੈਂ ਮਾਫੀ ਚਾਹੁੰਦਾ, ਥੋੜਾ ਸਮਾਂ ਦੇਣਾ ਚਾਹੂੰਗਾ ਵੀ।
ਦੇਖੋ, ਲਾਲ ਸਿੰਘ ਤਗੜੇ ਕੈਂਡੀਡੇਟ ਸੀ, ਵਧੀਆ ਕੈਂਡੀਡੇਟ ਸੀ, ਲੋਕਾਂ ਦੀ ਪਸੰਦ ਵੀ ਸੀ, ਪਰ ਅਸੀਂ ਵੀ ਚਾਹੁੰਦੇ ਲਾਲ ਸਿੰਘ ਨੂੰ ਟਿਕਟ ਮਿਲੇ, ਪਰ ਰਾਹੁਲ ਗਾਂਧੀ ਨੇ ਧਰਮਵੀਰ ਗਾਂਧੀ ਨੂੰ ਚੁਣਿਆ, ਕੋਈ ਸਮਝ ਸੋਚ ਕੇ ਚੁਣਿਆ ਹੋਊਗਾ, ਪਰ ਅਸੀਂ ਚਾਹੁੰਦੇ ਲਾਲ ਸਿੰਘ ਨੂੰ ਟਿਕਟ ਮਿਲੇ।
ਜੋਗਿੰਦਰ ਕਾਲਕਾ ਜੀ ਨੂੰ ਮੈਂ ਚਾਹੁੰਦਾ ਕਿ 2 ਮਿੰਟ ਵਾਸਤੇ ਬਾਰੇ ਜ਼ਰੂਰ ਵਿਚਾਰਨਾ ਚਾਹਣਗੇ।
ਮਤਲਬ ਕਿ ਲਾਲ ਸਿੰਘ ਜੀ ਦੇ ਦਿਲ 'ਚ ਹਜੇ ਵੀ ਇੱਕ ਮਨਮੁਟਾਵ ਹੈਗਾ ਕਿ ਇੱਥੇ ਨਹੀਂ ਪਹੁੰਚੇ ਤਾਂ?
ਜੋਗਿੰਦਰ ਕਾਲਕਾ ਜੀ।
ਨਹੀਂ, ਦੇਖੋ, ਇਹ ਤਾਂ ਹੁੰਦਾ ਹੀ ਹੈ, ਜਿਸ ਬੰਦੇ ਨੇ ਮਿਹਨਤ ਕਰੀ ਹੋਵੇ ਤਾਂ ਉਹ ਹੀ ਦੱਸ ਸਕਦਾ।
ਬਹੁਤ ਹੀ ਸਤਿਕਾਰਯੋਗ ਸਾਡੇ
ਮੈਂ ਤਾਂ ਮਿਲਿਆ ਨਹੀਂ ਹੋਣਾ ਇਹਨਾਂ ਦਿਨਾਂ 'ਚ, ਉਹ ਇਸ ਬਾਰੇ ਤਾਂ ਉਹੀ ਗੱਲ ਕਰ ਸਕਦੇ, ਮੈਂ ਨਹੀਂ ਕਰ ਸਕਦਾ।
ਜਰਨੈਲ ਦੀ ਆਵਾਜ਼, ਸਾਡੇ ਹਲਕੇ ਦੇ ਇੰਚਾਰਜ ਹਰਿੰਦਰਪਾਲ ਸਿੰਘ ਸਲੀਮਾ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮਨੌਰਾ ਸਾਹਿਬ, ਵਿਸ਼ਨੂੰ ਸ਼ਰਮਾ
ਹੁਣ ਤੁਸੀਂ ਪਟਿਆਲੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮਾਂ ਨੂੰ ਹੁਣ ਦੇਖਣ ਨੂੰ ਅੱਗੇ ਜਿਹੜੇ ਨਹੀਂ ਹੋਏ ਅੱਗੇ ਦੇਖੋਗੇ ਕਿ ਕਰਵਾਉਣਗੇ?
ਦੇਖੋ, ਜਿਹੜੀਆਂ ਕਮੀਆਂ ਰਹੀਆਂ, ਕੰਮ 5 ਸਾਲਾਂ 'ਚ ਬਹੁਤ ਹੋਏ, ਪਰ ਅੱਗੇ ਜਿਹੜੀ ਕਸਰ ਰਹੀ ਹੈ ਦੁਬਾਰਾ ਸਰਕਾਰ ਬਣੂਗੀ ਫਿਰ ਪੂਰੇ ਕਰਾਂਗੇ।
ਜੀ, ਸਾਡੇ ਪਟਿਆਲੇ ਦੇ ਇੰਚਾਰਜ ਜਲਦਾਰਾ ਸਿੰਘ ਜੀ, ਸਾਡੇ ਸ਼ੁਤਰਾਣੇ ਦੇ ਇੰਚਾਰਜ ਸੰਦੀਪ ਸਿੰਗਲਾ ਜੀ, ਔਰ ਸਾਡੀਆਂ ਸਾਰੀਆਂ ਮਾਵਾਂ ਭੈਣਾਂ ਰਵਿੰਦਰਪਾਲ ਸਿੰਘ ਰਿੱਕੀਵਾਲ ਜੀ,
ਹੁਣ ਤਾਂ ਹਲਕੇ ਦੇ ਵਿੱਚ ਤੁਹਾਡੇ ਹਲਕੇ ਦੇ ਵਿੱਚ ਤੁਹਾਡਾ ਘਨੌਰ ਹਲਕਾ, ਉਧਰ ਰੈਲੀ ਵਗੈਰਾ ਕਰਾਓਗੇ ਹੁਣ?
ਅਸੀਂ 3 ਤਰੀਕ ਦਾ ਸਮਾਂ ਰੱਖਿਆ 3 ਵਜੇ ਦਾ।
ਔਰ ਜਿਹੜੇ ਸਾਡੇ ਅੱਗੇ ਮੰਚ ਤੇ ਬੈਠੇ ਸਾਹਮਣੇ ਸਾਡੇ ਸਰਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪ੍ਰੀਸ਼ਦ
ਗਾਂਧੀ ਜੀ ਪਹੁੰਚ ਰਹੇ ਆ, ਬੀਬੀ ਭੱਠਲ ਆ ਰਹੀ ਹੈ, ਪ੍ਰਤਾਪ ਬਾਜਵਾ ਆ ਰਿਹਾ, ਸਾਰੇ ਲੀਡਰ ਪਹੁੰਚਣਗੇ।
ਸਾਬਕਾ MLA Dharamvir ਗਾਂਧੀ ਦੇ ਹੱਕ ਦੇ ਵਿੱਚ ਪਹੁੰਚੇ ਹੋਏ ਨੇ ਤੇ ਉਹਨਾਂ ਦਾ ਕਹਿਣਾ ਕਿ ਇੱਥੇ ਵੱਡਾ ਇਕੱਠ ਜਿਹੜਾ Patiala ਦੇ ਵਿੱਚ ਹੈ ਤੇ ਦੇਖਣ ਨੂੰ ਮਿਲ ਰਿਹਾ ਧਰਮਵੀਰ ਗਾਂਧੀ ਦੇ ਵਿੱਚ ਅਸੀਂ ਹੱਕ ਦੇ, ਪਰ ਅਸੀਂ ਚਾਹੁੰਦੇ ਸੀ ਕਿ ਲਾਲ ਸਿੰਘ ਨੂੰ ਟਿਕਟ ਮਿਲੇ, ਪਰ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਹੈਗੇ ਧਰਮਵੀਰ ਗਾਂਧੀ ਨੂੰ ਜਿਹੜੀ ਹੈ ਟਿਕਟ ਦੇ ਦਿੱਤੀ ਗਈ।
ਮੈਂਬਰ ਔਰ ਜਿੰਨੇ ਵੀ ਸਾਡੇ ਆਗੂ ਯੂਥ ਦੇ ਸਾਰੇ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ 2 ਮਿੰਟ ਦਾ ਟਾਈਮ ਲੈਣਾ ਤੁਹਾਡਾ ਤੇ ਮੈਂ ਤੁਹਾਡੇ ਨਾਲ ਗੱਲ ਦਿਲ ਦੀ ਸਾਂਝੀ ਕਰਨੀ ਚਾਹੁੰਦਾ ਕਿ ਜਿਹੜੀ ਇਹ ਵੋਟ ਹੈ ਪਾਰਲੀਮੈਂਟ ਦੀ ਆਪਾਂ ਪਾਣੀ ਹੈ, ਇਹ ਵੋਟ ਕਿਉਂ ਪਾਣੀ ਹੈ ਤੇ ਕਿਹਨੂੰ ਪਾਣੀ ਹੈ, ਸਿਰਫ ਇੱਕੋ ਮੇਰਾ ਸਵਾਲ ਹੈ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਵੱਡਾ ਇਕੱਠ ਹੈ ਇੱਥੇ ਦੇਖਣ ਨੂੰ ਮਿਲ ਰਿਹਾ। ਪ੍ਰਤਾਪ ਸਿੰਘ ਬਾਜਵਾ ਪਹੁੰਚੇ ਹੋਏ ਤੇ ਲਾਲ ਜਿਹੜੇ ਹੈਗੇ Madan Lal Jalalpur ਵੀ ਇੱਥੇ ਪਹੁੰਚੇ ਹੋਏ ਨੇ ਤੇ ਹੋਰ ਲੀਡਰਸ਼ਿਪ ਜਿਹੜੇ ਲਾਲ ਸਿੰਘ ਦੀ ਗੱਲ ਕੀਤੀ ਜਾਏ ਉਹ ਕੋਈ ਵੀ ਇੱਥੇ ਨਹੀਂ ਪਹੁੰਚਿਆਗਾ।
ਅੱਜ ਲੜਾਈ punjab ਦੀ ਲੜਾਈ ਨਹੀਂ, punjab ਦੀ ਕੋਈ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, MLA ਦੀ ਚੋਣ ਨਹੀਂ ਹੋ ਰਹੀ।
Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
ਅੱਜ ਲੜਾਈ ਹੈ ਹਿੰਦੁਸਤਾਨ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।